ਨਿਕਾਹ ਕਬੂਲ ਕਰਦਿਆਂ ਦੀ ਵੀਡੀਓ ਸੁਣੋ ਪਹਿਲਾਂ, ਫੇਰ ਗੱਲ ਕਰਦੇ ਆਂ। ਪਹਿਲਾਂ ਵੀਡੀਓ ਪੂਰਾ ਸੁਣ ਕੇ ਜਾਇਓ ਅੱਜ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ?
ਜੀ।
ठीक है। दस हजार रुपये हक महर की एवज रूबरू गवाहान अल्लाह के हुक्म से किया जा रहा है कि आपको कबूल है? ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ?
ਜੀ।
ठीक है। दस हजार रुपये हक महर की एवज रूबरू गवाहान अल्लाह के हुक्म से किया जा रहा है कि आपको कबूल है?
ਦੋਸਤੋ, ਮੰਨੋ ਜਾਂ ਨਾ ਮੰਨੋ, ਇਹ ਇੱਕ ਪ੍ਰੋਪੋਗੰਡਾ ਚਲਾਇਆ ਜਾ ਰਿਹਾ ਵਾ। ਇਕੱਲੇ ਭਾਰਤ ਦੇ ਵਿੱਚ ਨਹੀਂ, ਕੈਨੇਡਾ ਵਰਗੇ, ਅਮਰੀਕਾ ਵਰਗੇ, ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ ਵੀ। ਤੁਸੀਂ ਮੇਰੇ ਇਸੇ ਚੈਨਲ ਤੇ ਪਿੱਛੇ ਜਾ ਕੇ ਵੀਡੀਓ ਦੇਖ ਸਕਦੇ ਹੋ, ਜਿਹਦੇ ਵਿੱਚ ਆਪਾਂ ਵੀਡੀਓ ਦਿਖਾਈਆਂ ਵਾ ਸਬੂਤਾਂ ਦੇ ਨਾਲ ਤੁਹਾਨੂੰ ਕਿ ਕਿੱਦਾਂ ਧਰਮ ਪਰਿਵਰਤਨ ਕਰਵਾਇਆ ਜਾਂਦਾ। ਕਹਿੰਦੇ ਇਹ ਔਰਤ ਪੰਜਾਬ ਕਪੂਰਥਲਾ ਦੀ ਰਹਿਣ ਵਾਲੀ ਸੀ ਤੇ ਗੁਰਧਾਮਾਂ ਦੀ ਯਾਤਰਾ ਕਰਨ ਦੇ ਵਾਸਤੇ ਕਹਿੰਦੇ ਪਾਕਿਸਤਾਨ ਵੀਜ਼ਾ ਲਵਾ ਕੇ ਜੱਥੇ ਦੇ ਵਿੱਚ ਕਹਿੰਦੇ ਇਹ ਚਲੀ ਜਾਂਦੀ ਹੈ ਤੇ ਉੱਥੇ ਮਿਸਿੰਗ ਹੋ ਜਾਂਦੀ ਹੈ। ਮੈਂ ਆਪਣੇ ਘਰ ਵਾਲੇ ਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਮਿਸਿੰਗ ਨਹੀਂ ਹੋਈਗੀ, ਉਹ ਜਨਾਨੀ ਕਿਤੇ ਭੱਜ ਗਈ ਹੈ ਕਿਸੇ ਬੰਦੇ ਨਾਲ, ਵੀ ਉਹ ਕਿਸੇ ਦੇ ਸੰਪਰਕ 'ਚ ਜ਼ਰੂਰ ਹੋਣੀ ਆ। ਤੇ ਫਾਈਨਲੀ ਇੱਕ ਖਬਰ ਆਈ ਹੈ ਜਿਹਦੇ ਵਿੱਚ ਕਿ ਦੱਸਿਆ ਜਾਂਦਾ ਆ ਕਿ ਉਹ ਔਰਤ ਸ਼ੇਖੂਪੁਰਾ ਦੀ ਮਸਜਿਦ ਦੇ ਵਿੱਚ ਧਰਮ ਬਦਲੀ ਕਰਵਾ ਕੇ ਆਪਣਾ ਵਿਆਹ ਕਰਾ ਲੈਂਦੀ ਆ, ਕਬੂਲ ਆ, ਕਬੂਲ ਆ, ਕਬੂਲ ਆ ਕਰ ਲੈਂਦੀ ਆ ਉੱਥੇ, ਠੀਕ ਹੈ ਨਾ। ਸਿੱਖ ਧਰਮ ਨੂੰ ਉਹ ਛੱਡ ਦਿੰਦੀ ਆ ਤੇ ਮੁਸਲਿਮ ਬਣ ਜਾਂਦੀ ਆ ਤੇ ਆਪਣਾ ਨਾਮ ਵੀ ਨੂਰ ਹਸੇਨ ਰੱਖ ਲੈਂਦੀ ਆ, ਵੀ ਨੂਰ ਹਸੇਨ ਬਣ ਗਈ ਆ ਉੱਥੇ ਜਾ ਕੇ, ਹੈ ਨਾ। ਦੇਖੋ, ਜਿਹੜੀ ਔਰਤ ਇੱਥੇ ਇੰਨੇ ਸਾਲ ਤੋਂ ਜਿਸ ਧਰਮ ਦੇ ਵਿੱਚ ਸੀਗੀ, ਵਿਆਹ ਕਰਵਾਇਆ ਹੋਇਆ ਸੀ, ਬੱਚੇ ਸੀਗੇ ਉਹਦੇ, ਉਹਨਾਂ ਦੀ ਸਗੀ ਨਹੀਂ ਬਣੀ, ਆਪਣੇ ਬੱਚਿਆਂ ਦੀ ਸਗੀ ਨਹੀਂ ਬਣੀਗੀ, ਪਾਕਿਸਤਾਨ ਚਲੀ ਜਾਂਦੀ ਹੈ। ਕਹਿੰਦੇ ਲੰਬੇ ਟਾਈਮ ਤੋਂ ਇਸ਼ਕ ਦੇ ਵਿੱਚ ਪਈ ਹੋਈ ਸੀ ਉਸ ਬੰਦੇ ਦੇ, ਤਾਂ ਫਾਈਨਲੀ ਇੱਕ ਮੌਕੇ ਦੀ ਤਾਂਘ ਦੇ ਵਿੱਚ ਸੀਗੀ ਕਿ ਕਦੋਂ ਮੇਰੇ ਵੀਜ਼ਾ ਲੱਗੇ ਤੇ ਮੈਂ ਪਾਕਿਸਤਾਨ ਨੂੰ ਜਾਵਾਂ ਤੇ ਉੱਥੇ ਫਿਰ ਗਾਇਬ ਹੋ ਜਾਵਾਂ ਉਸ ਬੰਦੇ ਦੇ ਨਾਲ। ਤੇ ਹੁਣ ਜਿਹੜੀ ਵੀਡੀਓ ਵੀ ਨਿਕਲ ਕੇ ਸਾਹਮਣੇ ਆ ਗਈ ਹੈ ਕਬੂਲ ਕਬੂਲ ਕਰਦਿਆਂ ਦੀ, ਹਨਾ। ਇਹ ਸਭ ਕੁਝ ਹੋ ਰਿਹਾ ਵਾ ਜੀ ਇੰਗਲੈਂਡ ਦੇ ਵਿੱਚ ਵੀ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਵੀ। ਦੇਖ ਸਕਦੇ ਹੋ ਤੁਸੀਂ, ਮੇਰੇ ਚੈਨਲ ਤੇ ਵੀਡੀਓ ਹੋਣਗੀਆਂ, ਇਹ ਕਿਸ ਤਰੀਕੇ ਨਾਲ ਇਹ ਔਰਤਾਂ ਨੂੰ ਕਾਬੂ ਕਰ, ਕੱਲੀਆਂ ਆਪਣੀਆਂ ਸਿੱਖ ਕੁੜੀਆਂ ਨਹੀਂ, ਹਿੰਦੂ ਕੁੜੀਆਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਵਾ, ਉਹਨਾਂ ਦਾ ਵੀ ਬਦਲੀਕਰਨ ਹੋ ਰਿਹਾ ਵਾ। ਸਿੱਖ ਕੁ- ਇਹ ਕਹਿੰਦੇ ਬਦਲੇ ਦੇ ਵਿੱਚ ਇਹਨਾਂ ਨੂੰ ਮੋਟੇ-ਮੋਟੇ ਅਮਾਉਂਟ ਮਿਲਦੇ ਆ ਤੇ ਕਹਿੰਦੇ ਅੱਲਾ ਖੁਸ਼ ਹੁੰਦੇ, ਇਹਨਾਂ ਨੂੰ ਪਰੀਆਂ ਮਿਲਦੀਆਂ, ਬਹੁਤ ਕੁਝ ਕਹਿੰਦੇ ਨੇ, ਹਨਾ। ਵਿਸਥਾਰ ਨਾਲ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਚੈਨਲਾਂ ਦੇ ਉੱਪਰ। ਹੁਣ ਸਮਝਣ ਦੀ ਲੋੜ ਆ ਸਾਨੂੰ, ਧਿਆਨ ਰੱਖੋ ਅੱਗੇ ਨੂੰ ਕਿਰਪਾ ਕਰਕੇ। ਕੋਈ ਵੀ ਔਰਤ ਅਗਰ ਜਾਂਦੀ ਆ ਭਾਈ, ਆਪਣੇ ਪਰਿਵਾਰ ਨਾਲ ਜਾਓ, ਧਿਆਨ।